ਗੁਰਦੀਪ ਸਿੰਘ ਨਕਸ਼ਦੀਪ ਪੰਜਕੋਹਾ ਦੇ ਨਾਵਲ "ਸੂਰਜ ਦੀ ਧੀ" ਦਾ ਅਗਲਾ ਕਾਂਡ 23। ਦੂਸਰੇ ਦਿਨ ਸਕੂਲ ਵਿੱਚ ਜਸਪ੍ਰੀਤ ਨੇ ਹਰਦਿਆਲ ਸਿੰਘ ਵੱਲ ਬਿਲਕੁਲ ਵੀ ਨਾ ਤੱਕਿਆ। ਉਹ ਖੁਦ ਚਾਹੁੰਦੀ ਸੀ ਕਿ ਹਰਦਿਆਲ ਉਸ ਤੋਂ ਦੂਰ ਹੀ ਰਹੇ। ਇਸ ਚਿੱਠੀ ਦਾ ਜ਼ਿਕਰ ਉਸਨੇ ਇਮਲੀ ਕੋਲ ਵੀ ਨਹੀਂ ਕੀਤਾ। ਵੱਡੀ ਬ੍ਰੇਕ ਵੇਲੇ ਇਮਲੀ ਨੇ ਕਿਹਾ, ਕੱਲ੍ਹ ਮੇਰੀ ਗੁਆਂਢਣ ਥਰੀਸਾ ਬੱਚੇ ਲਈ ਉਸ ਲੈਬ ਵਿੱਚ ਗਈ ਸੀ ਜਿੱਥੇ ਤੂੰ ਗਈ ਸੀ। ਹੁਣ ਉਹ 35,000 ਮੰਗਣ ਲੱਗ ਪਏ ਨੇ। ਉਦੋਂ ਤੇਰਾ 20 ਜਾਂ 22 ਵਿੱਚ ਸਰ ਜਾਣਾ ਸੀ, ਤੂੰ ਐਵੇਂ ਵਕਤ ਖਰਾਬ ਕਰ ਦਿੱਤਾ। ਮੈਨੂੰ ਚਿੰਤਾ ਰਹਿੰਦੀ ਤੇਰੇ ਬੱਚਾ ਹੋਣ ਬਾਰੇ। ਤੂੰ ਮੇਰੀ ਬੜੀ ਪਿਆਰੀ ਦੋਸਤ ਹੈ। ਜਦੋਂ ਮੈਂ ਆਪਣੇ ਜੀਨੂ ਨੂੰ ਵੇਖਦੀ ਹਾਂ ਤਦ ਮੈਂ ਵੀ ਸੋਚਦੀ ਹਾਂ ਕਿ ਜਸਪ੍ਰੀਤ ਕੋਲ ਵੀ ਬੱਚਾ ਹੋਣਾ ਚਾਹੀਦਾ। ਮੈਂ ਮੰਨਦੀ ਹਾਂ ਕਿ ਕਾਮ ਵਿੱਚ ਤੇਰੀ ਕੋਈ ਰੁਚੀ ਨਹੀਂ, ਜੋ ਭਾਵੇਂ ਮੈਨੂੰ ਬੜਾ ਅਜੀਬ ਜਿਹਾ ਲੱਗਦਾ, ਪਰ ਸੱਚੀ ਗੱਲ ਦੱਸਾਂ, ਬੱਚੇ ਲਈ ਤੇਰੀ ਇਹੀ ਵਧੀਆ ਉਮਰ ਹੈ ਮੇਰੀ ਦੋਸਤ। ਹਾਂ, ਕਰਦੇ ਹਾਂ ਇਸ ਬਾਰੇ ਫੈਸਲਾ। ਉਦੋਂ ਕੁਝ ਕੰਮ ਕਰਨ ਵਾਲੇ ਸਨ ਜੋ ਮੈਂ ਕਰ ਲਏ। ਮੇਰੇ ਪਿੱਛੇ ਮਾਪਿਆਂ ਦੇ ਵੀ ਬਹੁਤ ਤੰਗੀ ਸੀ। ਹੁਣ ਸਭ ਠੀਕ ਹੈ, ਕਰਦੀ ਹਾਂ ਕੁਝ ਇਸ ਬਾਰੇ ਜਲਦੀ। ਜਸਪ੍ਰੀਤ ਨੇ ਪਿਆਰ ਨਾਲ ਉਸ ਦਾ ਹੱਥ ਘੁੱਟਦਿਆਂ ਆਖਿਆ, ਜੇ ਤੂੰ ਮੇਰੀ ਮੰਨ ਲੈਂਦੀ ਨਾ ਤਾਂ ਤੈਨੂੰ ਇੰਨਾ ਖਰਚ ਨਹੀਂ ਸੀ ਕਰਨਾ ਪੈਣਾ। ਇਮਲੀ ਆਪਣੀ ਗੱਲ ਮੁਕਾ ਕੇ ਉਸ ਵੱਲ ਵੇਖਣ ਲੱਗੀ। ਇਮਲੀ, ਤੇਰੇ ਸਿਰ ਵਿੱਚ ਇੱਕ ਨਿੱਕੀ ਜਿਹੀ ਗੱਲ ਕਿਉਂ ਨਹੀਂ ਪੈ ਰਹੀ? ਵੇਖ, $35,000 ਤੋਂ ਡਰ ਕੇ ਮੈਂ ਕਿਉਂ ਕਿਸੇ ਗੈਰ ਮਰਦ ਨੂੰ ਆਪਣਾ ਸਰੀਰ ਸਮਰਪਿਤ ਕਰਾਂ? ਸਾਡੇ ਲਈ ਇੱਜ਼ਤ ਦਾ ਸਵਾਲ ਹੁੰਦਾ ਹੈ। ਤੈਨੂੰ ਪਹਿਲਾਂ ਹੀ ਸਮਝਾਇਆ ਕਿ ਆਚਰਣ ਮੈਨੂੰ ਕਿੰਨਾ ਪਿਆਰਾ ਹੈ। ਸਾਡੇ ਵਿਆਹ ਦਾ ਮਤਲਬ ਇਹੋ ਹੁੰਦਾ ਕਿ ਪਤੀ ਤੋਂ ਬਿਨਾਂ ਕੋਈ ਓਪਰਾ ਮਰਦ ਸਾਨੂੰ ਛੋਹਵੇ ਤੀਕ ਨਾ, ਭਾਵੇਂ ਉਹ ਪਹਿਲਾ ਪਿਆਰ ਵੀ ਹੋਵੇ। ਉਸੇ ਤਰ੍ਹਾਂ ਪਤੀ ਨੇ ਹੋਰ ਔਰਤ ਵੱਲ ਨਹੀਂ ਵੇਖਣਾ ਹੁੰਦਾ। ਜੇ ਸੱਚ ਪੁੱਛੇ ਤਾਂ ਮੈਨੂੰ ਤਾਂ ਅਜਿਹੀਆਂ ਗੱਲਾਂ ਤੋਂ ਵੀ ਗਲਿਆਣ ਆਉਣ ਲੱਗ ਪੈਂਦੀ ਹੈ। ਤੂੰ ਵੇਖਿਆ ਹੋਣਾ ਕਿ ਮੈਂ ਇੱਥੇ ਵੀ ਕਿਸੇ ਮਰਦ ਨਾਲ ਹੱਥ ਨਹੀਂ ਮਿਲਾਉਂਦੀ। ਇਸ ਤੋਂ ਪਹਿਲਾਂ ਕਿ ਕੋਈ ਮੇਰੇ ਵੱਲ ਹੱਥ ਵਧਾਏ, ਮੈਂ ਪਹਿਲਾਂ ਹੀ ਦੋਨੋਂ ਹੱਥ ਜੋੜ ਕੇ ਸਿਰ ਝੁਕਾ ਦਿੰਦੀ ਹਾਂ। ਤੁਹਾਡੇ ਸੱਭਿਆਚਾਰ ਦੀ ਗੱਲ ਹੋਰ ਹੈ। ਉਹ ਮੂਵੀ ਵੀ ਤਾਂ ਆਪਾਂ ਵੇਖੀ ਸੀ ਨਾ ਇਕੱਠਿਆਂ, ਜਿਸ ਵਿੱਚ ਇੱਕ ਅਪਾਹਜ ਪਤੀ ਆਪਣੀ ਪਤਨੀ ਨੂੰ ਕਿਵੇਂ ਬਾਹਰ ਕਿਸੇ ਨਾਲ ਸੌਣ ਲਈ ਆਖਦਾ। ਲੱਗਦਾ ਹੈ ਕਿ ਤੁਹਾਡੇ ਲਈ ਕਾਮ ਬਹੁਤ ਵੱਡੀ ਗੱਲ ਹੈ, ਸਾਡੇ ਲਈ ਕੁਝ ਨਹੀਂ। ਤੁਹਾਡੇ ਲੋਕ ਸੋਚਦੇ ਹਨ ਜਿਵੇਂ ਔਰਤ ਦੀ ਕਾਮ ਬਿਨਾਂ ਸਿਹਤ ਵਿਗੜ ਜਾਵੇਗੀ। ਸਾਡੇ ਵਿੱਚ ਇੰਜ ਦੀ ਸੋਚ ਹੀ ਨਹੀਂ ਹੈ। ਸਾਡੀਆਂ ਬਹੁਤ ਸਾਰੀਆਂ ਔਰਤਾਂ ਇਸ ਵੱਲ ਬਹੁਤਾ ਧਿਆਨ ਹੀ ਨਹੀਂ ਦਿੰਦੀਆਂ। ਬਾਕੀ ਰਹੀ ਗੱਲ ਬੱਚੇ ਬਾਰੇ, ਮੈਂ ਖੁਸ਼ ਹਾਂ ਕਿ ਤੂੰ ਮੇਰੇ ਬਾਰੇ ਇੰਜ ਸੋਚਦੀ ਹੈ। ਪਿਆਰੀ ਇਮਲੀ, ਆਪਾਂ ਨੇ ਇਹ ਕੰਮ ਅਗਲੇ ਮਹੀਨੇ ਕਰ ਦੇਣਾ ਹੈ, ਕਿਉਂਕਿ ਬੈਂਕ ਤੋਂ ਮੈਂ ਕੁਝ ਕਰਜ਼ਾ ਮਨਜ਼ੂਰ ਕਰਵਾ ਲਿਆ, ਜਿਸ ਦੀ ਕਿਸ਼ਤ ਮੈਂ ਹਰ ਮਹੀਨੇ ਦਿੰਦੀ ਰਹਾਂਗੀ। ਠੀਕ ਹੈ? ਮੈਂ ਪੈਸਿਆਂ ਕਰਕੇ ਆਹ ਗੱਲ ਫੇਰ ਆਖ ਬੈਠੀ। ਇਹ ਕਰਜ਼ੇ ਵਾਲੀ ਗੱਲ ਮੈਨੂੰ ਸੁੱਝੀ ਨਹੀਂ। ਇਹ ਤੂੰ ਬਹੁਤ ਚੰਗਾ ਕੀਤਾ, ਇਮਲੀ ਬੋਲੀ। ਆ ਲੈਬ ਵਾਲੇ ਵੀ ਕਿਸ਼ਤਾਂ ਕਰਦੇ ਸੀ, ਪਰ ਉਹ ਵਿਆਜ ਖੂਬ ਠੋਕਦੇ ਸੀ। ਬੈਂਕ ਵਾਲਿਆਂ ਦਾ ਵਿਆਜ ਬਹੁਤ ਘੱਟ ਹੈ, ਕਿਉਂਕਿ ਮੇਰਾ ਕ੍ਰੈਡਿਟ ਸਕੋਰ ਹੁਣ ਵਧੀਆ ਹੈ। ਹੁਣ ਚੀਜ਼ ਖਰੀਦਣ ਲਈ ਮੈਂ ਕ੍ਰੈਡਿਟ ਕਾਰਡ ਵਰਤਦੀ ਆ ਰਹੀ ਹਾਂ ਤੇ ਹਰ ਮਹੀਨੇ ਸਾਰਾ ਬਿੱਲ ਲਾਹ ਦਿੰਦੀ ਹਾਂ। ਇੰਜ ਮੇਰਾ ਕ੍ਰੈਡਿਟ ਵਧੀਆ ਹੋ ਗਿਆ ਹੁਣ।
ਜਸਪ੍ਰੀਤ ਨੇ ਆਖਿਆ। ਫੇਰ ਠੀਕ ਹੈ, ਯਾਦ ਰੱਖੀਂ ਕਿ ਮੈਂ ਤੇਰੇ ਲਈ ਹਮੇਸ਼ਾ ਖੁਸ਼ ਹਾਂ। ਸ਼ੁਕਰੀਆ ਇਮਲੀ। ਕੁਝ ਚਿਰ ਤੋਂ ਸਕੂਲ ਵਿੱਚ ਇਮਲੀ ਤੇ ਜਸਪ੍ਰੀਤ ਹਰਦਿਆਲ ਤੋਂ ਬੜਾ ਦੂਰ ਰਹਿਣ ਲੱਗ ਪਈਆਂ। ਹਰਦਿਆਲ ਨੂੰ ਜਸਪ੍ਰੀਤ ਦੇ ਪਾਸਾ ਵੱਟਣ ਉੱਤੇ ਆਪਣੇ ਖਤ ਦਾ ਜਵਾਬ ਮਿਲ ਗਿਆ ਸੀ ਤੇ ਉਹ ਜਸਪ੍ਰੀਤ ਤੋਂ ਪਿੱਛੇ ਹਟ ਗਿਆ। ਭਾਵੇਂ ਉਹਨੇ ਇਮਲੀ ਨੂੰ ਇਕੱਲਿਆਂ ਵੇਖ ਕੇ ਬਹੁਤ ਵਾਰ ਆਖਿਆ ਸੀ ਕਿ ਉਹ ਉਸ ਕੋਲ ਆਵੇ, ਪਰ ਇਮਲੀ ਨੇ ਉਸ ਨੂੰ ਸਾਫ਼ ਹੀ ਆਖ ਦਿੱਤਾ ਕਿ ਉਸ ਨੂੰ ਉਸ ਵਿੱਚ ਕੋਈ ਦਿਲਚਸਪੀ ਨਹੀਂ ਰਹੀ। ਉਸ ਤੋਂ ਬਾਅਦ ਉਹ ਜ਼ਿਆਦਾਤਰ ਆਪਣੀ ਲੈਬ ਵਿੱਚ ਵਕਤ ਗੁਜ਼ਾਰਨ ਲੱਗ ਪਿਆ। ਕੁਝ ਦੇਰ ਬਾਅਦ ਇਮਲੀ ਤੇ ਜਸਪ੍ਰੀਤ ਨੇ ਵੇਖਿਆ ਕਿ ਹਰਦਿਆਲ ਨੇ ਇੱਕ ਸਹਾਇਕ ਅਧਿਆਪਕ ਲੋਲਾ, ਜੋ ਕਿ ਮੈਕਸੀਕਨ ਸੀ, ਨਾਲ ਦੋਸਤੀ ਗੰਢ ਲਈ। ਜਸਪ੍ਰੀਤ ਮਨ ਵਿੱਚ ਖੁਸ਼ ਹੋਈ ਕਿ ਚਲੋ ਇਸ ਨੂੰ ਕੋਈ ਸਾਥ ਤਾਂ ਮਿਲਿਆ। ਪਰ ਇਮਲੀ ਨੇ ਉਸ ਦੀ ਇਸ ਨਵੀਂ ਸਹੇਲੀ ਬਾਰੇ ਕਿਹਾ, ਇਹ ਜੋ ਲੋਲਾ ਹੈ ਨਾ, ਇਹ ਪਹਿਲਾਂ ਉਹ ਕਾਲੇ ਫੁੱਟਬਾਲ ਕੋਚ ਜੇਮਸ ਨਾਲ ਸੀ। ਉਸ ਨਾਲ ਇਸ ਦਾ ਬੜਾ ਝਗੜਾ ਵੀ ਹੋਇਆ ਸੀ, ਕਿਉਂਕਿ ਇੱਕ ਵਾਰ ਮੈਂ ਦੋਨਾਂ ਨੂੰ ਪ੍ਰਿੰਸੀਪਲ ਦੇ ਦਫ਼ਤਰ ਵਿੱਚ ਵੇਖਿਆ ਸੀ, ਜਿੱਥੇ ਇਹਨਾਂ ਨੂੰ ਪ੍ਰਿੰਸੀਪਲ ਆਖ ਰਹੀ ਸੀ ਕਿ ਡਰਾਮਾ ਬੰਦ, ਇਸ ਝਗੜੇ ਦਾ ਸਕੂਲ ਤੇ ਵਿਦਿਆਰਥੀਆਂ ਉੱਤੇ ਅਸਰ ਹੋਵੇਗਾ। ਫਿਰ ਇਹ ਉੱਠ ਕੇ ਬਾਹਰ ਆ ਗਏ ਸੀ ਤੇ ਮੈਂ ਦਫ਼ਤਰ ਅੰਦਰ ਚਲੇ ਗਈ। ਮੁੜ ਕੇ ਮੈਂ ਇਹਨਾਂ ਨੂੰ ਫਿਰ ਇਕੱਠਾ ਨਹੀਂ ਵੇਖਿਆ। ਹਰਦਿਆਲ ਨਾਲ ਵੀ ਇੰਝ ਹੀ ਹੋਣੀ ਹੈ, ਲੋਲਾ ਬੜੀ ਲੜਾਕੀ ਹੈ। ਇਮਲੀ, ਤੇਰਾ ਖਹਿੜਾ ਛੁੱਟਿਆ ਉਸ ਤੋਂ, ਇਹੋ ਹੈ ਚੰਗਾ ਤੇਰੇ ਲਈ। ਬਾਕੀ ਤੂੰ ਕੀ ਲੈਣਾ ਹੈ ਕਿ ਹੁਣ ਉਹ ਕਿਸ ਨਾਲ ਹੈ ਜਾਂ ਨਹੀਂ। ਹਾਂ, ਤੇ ਤੇਰੇ ਨਾਲ ਤਾਂ ਇਸ ਦਾ ਕੁਝ ਹੈ ਨਹੀਂ ਨਾ? ਇਮਲੀ ਨੇ ਪੁੱਛਿਆ। ਆ ਮੈਂ ਤੈਨੂੰ ਦੱਸਿਆ ਸੀ ਨਾ ਕਿ ਇਹ ਮੇਰੇ ਉੱਤੇ ਡੋਰੇ ਮਾਰਦਾ ਸੀ ਤੇ ਮੈਂ ਤੋੜ ਕੇ ਜਵਾਬ ਦੇ ਦਿੱਤਾ। ਇਸ ਬੰਦੇ ਨੂੰ ਨਾ ਇਹ ਤਮੀਜ਼ ਨਹੀਂ ਕਿ ਤੂੰ ਵਿਆਹੀ ਹੋਈ ਹੈ ਤੇ ਇਸ ਨੂੰ ਤੇਰੇ ਵਿਆਹ ਦਾ ਆਦਰ ਕਰਨਾ ਬਣਦਾ ਸੀ। ਇਮਲੀ ਨੇ ਬੜੀ ਨਾਰਾਜ਼ਗੀ ਨਾਲ ਕਿਹਾ। ਇਮਲੀ, ਮੈਂ ਤਾਂ ਇਹੋ ਮੰਨਦੀ ਹਾਂ ਕਿ ਮਰਦ ਅਸਲ ਵਿੱਚ ਔਰਤ ਨੂੰ ਬਸ ਵਰਤਣਾ ਚਾਹੁੰਦਾ ਹੈ, ਜਿਵੇਂ ਉਹ ਕੋਈ ਖਿਡੌਣਾ ਹੋਵੇ। ਮੈਂ ਤਾਂ ਅਜਿਹੇ ਮਰਦ ਨੂੰ ਕੁਝ ਵੀ ਨਹੀਂ ਸਮਝਦੀ। ਹਰਦਿਆਲ ਨਾਲ ਮੈਂ ਸੁੱਤੀ ਸੀ ਕਿਉਂਕਿ ਮੇਰਾ ਮਨ ਕਰਦਾ ਸੀ, ਨਹੀਂ ਤਾਂ ਇਹ ਮੈਨੂੰ ਕਿਵੇਂ ਵਰਤ ਸਕਦਾ ਸੀ। ਇਹ ਮੇਰੀਆਂ ਰੋਜ਼ ਮਿੰਨਤਾਂ ਕਰਦਾ ਰਿਹਾ, ਪਰ ਮੈਂ ਆਖ ਦਿੱਤਾ ਕਿ ਮੇਰੀ ਕੋਈ ਦਿਲਚਸਪੀ ਨਹੀਂ। ਫਿਰ ਉਹ ਆਪੇ ਪਿੱਛੇ ਹਟ ਗਿਆ। ਕੁੱਤੀ ਦਾ ਪੁੱਤ, ਇਮਲੀ ਤੈਸ਼ ਵਿੱਚ ਬੋਲੀ। ਚੱਲ ਛੱਡ ਇਸ ਬੰਦੇ ਦੀ ਗੱਲ, ਕਾਹਨੂੰ ਇਹਦੀ ਵਿਚਾਰੀ ਮਾਂ ਨੂੰ ਗਾਲ ਕੱਢ ਰਹੀ ਹੈ ਤੂੰ। ਸੁਣ, ਕੱਲ੍ਹ ਨੂੰ ਮੈਂ ਛੁੱਟੀ ਲੈ ਲਈ ਏ ਤੇ ਅਸੀਂ ਦੋਨੋਂ ਲੈਬ ਜਾ ਰਹੇ ਹਾਂ, ਮਤਲਬ ਮੈਂ ਤੇ ਮੇਰਾ ਪਤੀ। ਇਹ ਤਾਂ ਤੂੰ ਮੈਨੂੰ ਬਹੁਤ ਵਧੀਆ ਖਬਰ ਸੁਣਾਈ। ਉਹ ਮੇਰੇ ਪਤੀ ਦਾ ਟੈਸਟ ਕਰਨਗੇ, ਮੇਰਾ ਚੈੱਕਅਪ ਹੋ ਗਿਆ ਸੀ, ਉਹ ਉਸੇ ਟੈਸਟ ਨੂੰ ਵਰਤਣਗੇ। ਇਹ ਗੱਲ ਮੈਨੂੰ ਫੋਨ ਉੱਤੇ ਉਹਨਾਂ ਨੇ ਦੱਸ ਦਿੱਤੀ ਤੇ ਜੇ ਨਵਾਂ ਟੈਸਟ ਕਰਨਾ ਵੀ ਪਿਆ ਤਾਂ ਕਹਿੰਦੇ ਸੀ ਕਿ ਉਹ ਚਾਰਜ ਨਹੀਂ ਕਰਨਗੇ। ਉਹਨਾਂ ਨੇ ਮੈਨੂੰ 5000 ਦਾ ਡਿਸਕਾਊਂਟ ਦੇ ਦਿੱਤਾ ਕਿਉਂਕਿ ਮੈਂ ਉਹਨਾਂ ਨੂੰ ਦੱਸਿਆ ਸੀ ਕਿ ਮੈਂ ਜਨਵਰੀ 'ਚ ਕਿਉਂ ਨਹੀਂ ਆ ਸਕੀ, ਇਸ ਲਈ ਇਹ ਕੰਮ $30,000 ਵਿੱਚ ਹੋ ਜਾਵੇਗਾ। ਮੈਂ ਬਹੁਤ ਖੁਸ਼ ਹਾਂ ਤੇਰੇ ਲਈ। ਇਮਲੀ ਨੇ ਆਪਣਾ ਪੰਜਾ ਜਸਪ੍ਰੀਤ ਦੇ ਪੰਜੇ ਨਾਲ ਮਾਰਿਆ ਤੇ ਖੁੱਲ੍ਹ ਕੇ ਮੁਸਕਰਾਈ।
ਉਜਾਗਰ ਤੋਂ ਸਪਰਮ ਲੈਣ ਲਈ ਪਹਿਲਾਂ ਉਹਨਾਂ ਨੂੰ ਕੁਝ ਦਿੱਕਤ ਆਈ, ਪਰ ਕੁਝ ਦਿਨ ਬਾਅਦ ਉਹ ਕੰਮ ਵੀ ਸਿਰੇ ਚੜ੍ਹ ਗਿਆ। ਟੈਸਟ ਮੁਤਾਬਕ ਉਜਾਗਰ ਦੇ ਸਪਰਮ ਠੀਕ ਸਨ ਤੇ ਜਸਪ੍ਰੀਤ ਵੀ ਬਿਲਕੁਲ ਠੀਕ ਸੀ। ਇੰਜ ਕਲੀਨਿਕ ਵਾਲਿਆਂ ਵੱਲੋਂ ਉਹਨਾਂ ਨੂੰ ਹਾਂ ਹੋ ਗਈ ਸੀ ਤੇ ਅਗਲੇ ਮਹੀਨੇ ਵਿੱਚ ਜਸਪ੍ਰੀਤ ਨੂੰ IUI ਲਈ ਸੱਦ ਲਿਆ ਗਿਆ। ਉਹਨਾਂ ਨੇ ਉਜਾਗਰ ਨੂੰ ਪੱਕੇ ਤੌਰ ਤੇ ਠੀਕ ਕਰਨ ਬਾਰੇ ਵੀ ਜਸਪ੍ਰੀਤ ਅੱਗੇ ਤਜਵੀਜ਼ ਰੱਖੀ, ਪਰ IUI ਦੇ ਖਰਚੇ ਕਾਰਨ ਜਸਪ੍ਰੀਤ ਨੇ ਉਜਾਗਰ ਦਾ ਇਲਾਜ ਅੱਗੇ ਪਾ ਦਿੱਤਾ। IUI ਤੋਂ ਬਾਅਦ ਜਸਪ੍ਰੀਤ ਅੰਦਰੋਂ ਬਹੁਤ ਖੁਸ਼ ਹੋਈ ਤੇ ਉਸਨੇ ਉਜਾਗਰ ਨੂੰ ਇੱਕ ਰਾਤ ਬਿਠਾ ਕੇ ਇੰਜ ਸਮਝਾਇਆ, ਆਪਣੇ ਬੱਚੇ ਬਾਰੇ ਮਾਹੀ ਜੀ ਤੁਸੀਂ ਕਿਸੇ ਕੋਲ ਭਾਫ ਨਹੀਂ ਕੱਢਣੀ, ਸਮਝ ਆਈ? ਕੰਮ ਪੂਰਾ ਹੋ ਜਾਣ ਦੇਵੋ। ਜਦੋਂ 5 ਜਾਂ 6 ਮਹੀਨੇ ਹੋ ਜਾਣਗੇ ਆਪਾਂ ਘਰ ਵਾਲਿਆਂ ਨੂੰ ਆਪ ਹੀ ਦੱਸ ਦੇਵਾਂਗੇ। ਕੁਝ ਵੀ ਹੋ ਜਾਵੇ, ਕਿਉਂਕਿ ਐਵੇਂ ਸੁਖਚੈਨ ਵਰਗੀ ਜਲੇਗੀ ਤੇ ਆਪਣਾ ਕੰਮ ਅਜੇ ਹੋਇਆ ਵੀ ਨਹੀਂ ਹੈ। ਮੁਸਕਰਾ ਕੇ ਉਜਾਗਰ ਬੋਲਿਆ, ਮੈਂ ਸਾਹ ਨਹੀਂ ਕੱਢਾਂਗਾ ਪ੍ਰੀਤ। ਉਦੋਂ ਮੇਰੇ ਕੋਲੋਂ ਇੱਕ ਵਾਰ ਗੱਲ ਨਿਕਲ ਗਈ ਸੀ, ਫੇਰ ਕਦੇ ਨਹੀਂ ਨਿਕਲੀ। ਤੂੰ ਦੱਸ, ਨਿਕਲੀ ਕਦੇ? ਨਹੀਂ ਮਾਈ ਜੀ, ਨਹੀਂ। ਬੜਾ ਕਾਬੂ ਹੈ ਹੁਣ ਤੁਹਾਨੂੰ ਆਪਣੇ ਆਪ ਉੱਤੇ, ਪਰ ਮੈਂ ਇਹ ਫਿਰ ਤੁਹਾਨੂੰ ਯਾਦ ਕਰਾਉਂਦੀ ਰਹਾਂਗੀ ਤਾਂ ਕਿ ਤੁਸੀਂ ਕਿਤੇ ਭੁੱਲ ਨਾ ਜਾਵੋ। ਸੱਚ ਮੰਨੋ, ਕਦੇ ਕਦਾਈ ਤੁਸੀਂ ਭੁੱਲ ਵੀ ਜਾਂਦੇ ਹੋ। ਹਾਂ ਪ੍ਰੀਤ, ਤੂੰ ਯਾਦ ਕਰਾਉਂਦੀ ਰਹੀਂ ਤਾਂ ਕਿ ਮੈਂ ਤੇਰੀ ਇਹ ਗੱਲ ਭੁੱਲ ਨਾ ਜਾਵਾਂ ਕਿਤੇ। ਹਾਂ ਜੀ, ਮੈਂ ਯਾਦ ਕਰਾਉਂਦੀ ਰਹਾਂਗੀ ਮੇਰੇ ਪਿਆਰੇ ਮਾਹੀ ਜੀ ਨੂੰ। ਉਜਾਗਰ ਦੇ ਨੱਕ ਨੂੰ ਕੁੱਟਦਿਆਂ ਜਸਪ੍ਰੀਤ ਨੇ ਆਖਿਆ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।